ਜਿੱਥੋਂ ਜਿੱਥੋਂ ਮਹਾਰਾਜ ਜੀ ਨੂੰ, ਕਿਉਂਕਿ ਬਨਾਰਸ ਦੇ ਵਿੱਚ ਕਬੀਰ ਸਾਹਿਬ ਤੇ ਰਵਿਦਾਸ ਸਾਹਿਬ ਇੱਕੋ ਸਮੇਂ ਦੇ ਵਿੱਚ ਹੋਏ ਨੇ, ਇਸ ਕਰਕੇ ਉਹਨਾਂ ਨੇ ਵੇਖੋ ਇੱਕ ਦੂਜੇ ਦੇ ਨਾਮ ਵੀ ਵਰਤੇ ਨੇ। ਭਗਤ ਨਾਮਦੇਵ ਤੇ ਭਗਤ ਤਰਲੋਚਨ ਜੀ ਦੀ ਗੱਲ ਇਕੱਠੀ ਆ ਜਾਂਦੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ। ਜਿੱਥੇ ਜਿੱਥੇ ਮਹਾਰਾਜ ਨੂੰ ਇਹਨਾਂ ਭਗਤਾਂ ਦੇ ਬਾਰੇ ਦੱਸ ਪਈ ਜਾਂ ਮਿਲਣ ਦਾ ਸਮਾਂ ਮਿਲਿਆ, ਜਾਂ ਇਹ ਪਹਿਲਾਂ ਹੋ ਚੁੱਕੇ ਨੇ ਤੇ ਇਹਨਾਂ ਦੇ ਗੱਦੀਦਾਰਾਂ ਨੂੰ ਮਿਲਣ ਦਾ ਸਮਾਂ ਮਿਲਿਆ, ਮਹਾਰਾਜ ਜੀ ਇਹਨਾਂ ਅਸਥਾਨਾਂ ਦੇ ਉੱਤੇ ਗਏ ਤੇ ਇਹਨਾਂ ਦੀ ਬਾਣੀ ਨੂੰ ਇਕੱਠੀ ਕੀਤਾ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲ ਤੇ ਇਹ ਪੋਥੀ ਹੈ, ਬਾਣੀ ਹੈ, ਤੇ ਫਿਰ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਜਦੋਂ ਇਹ ਬਾਣੀ ਮਿਲਦੀ ਹੈ ਤੇ ਉਹ ਕਿਵੇਂ ਮਿਲਦੀ ਹੈ, ਤੇ ਉਹਦੇ ਬਾਰੇ ਜਨਮ ਸਾਖੀਆਂ ਨੇ। ਜਨਮ ਸਾਖੀ ਸਭ ਤੋਂ ਜਿਹੜੀ ਪੁਰਾਣੀ ਜਨਮ ਸਾਖੀ ਹੈ ਉਹਨੂੰ ਕਿਹਾ ਜਾਂਦਾ ਹੈ ਪੁਰਾਤਨ ਜਨਮ ਸਾਖੀ। ਜ਼ਿਆਦਾ ਪ੍ਰਸਿੱਧ ਜਿਹੜੀ ਹੋ ਗਈ ਹੈ ਉਹ ਭਾਈ ਬਾਲੇ ਵਾਲੀ ਜਨਮ ਸਾਖੀ ਹੈ, ਪਰ ਜਿਹੜੀ ਸਭ ਤੋਂ ਔਥੈਂਟਿਕ ਮੰਨੀ ਜਾਂਦੀ ਹੈ ਅਜੇ ਤੱਕ ਉਹ ਹੈ ਪੁਰਾਤਨ ਜਨਮ ਸਾਖੀ। ਮੰਨਿਆ ਜਾਂਦਾ ਹੈ ਵੀ ਇਹ ਜਿਹੜੀ ਜਨਮ ਸਾਖੀ ਹੈ ਇਹ ਲਗਭਗ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵੇਲੇ ਲਿਖੀ ਗਈ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਜੀਵਨ ਦੇ ਨਾਲ ਸੰਬੰਧਿਤ ਹੈ ਤੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਵੇਲੇ ਲਿਖੀ ਗਈ। ਹੁਣ ਇਸ ਜਨਮ ਸਾਖੀ ਦੇ ਵਿੱਚ ਇੱਕ ਹਵਾਲਾ ਮਿਲ ਜਾਂਦਾ ਹੈ, ਜਿਹੜੀ ਅਸੀਂ ਪਹਿਲਾਂ ਗੱਲ ਕੀਤੀ ਨਾ ਵੀ ਇੱਕ ਪ੍ਰਚਲਿਤ ਖਿਆਲ ਇਹ ਕਹਿੰਦਾ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਬਾਣੀ ਇਕੱਠੀ ਕੀਤੀ ਹੈ। ਜਨਮ ਸਾਖੀ ਇਹ ਕਹਿੰਦੀ ਹੈ ਕਿ ਅਸਲ ਦੇ ਵਿੱਚ ਤਿਤ ਮਹਿਲ ਜੋ ਸ਼ਬਦ ਹੋਵਾ ਸੋ ਪੋਥੀ ਗੁਰੂ ਅੰਗਦ ਜੋਗ ਮਿਲੀ। ਭਾਵ ਕਿ ਜਦੋਂ ਗੁਰੂ ਅਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਆਪਣੀ ਥਾਂ ਦੇ ਉੱਤੇ ਬਿਰਾਜਮਾਨ ਕਰ ਦਿੱਤਾ ਹੈ ਨਾ, ਤੇ ਉਸ ਵੇਲੇ ਜਿਹੜੀ ਬਾਣੀ ਦੀ ਪੋਥੀ ਸੀ ਨਾ, ਉਹ ਮਹਾਰਾਜ ਜੀ ਨੇ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਦੇ ਦਿੱਤੀ। ਭਾਵ ਕਿ ਜਿੱਥੇ ਮਹਾਰਾਜ ਨੇ ਆਪ ਭਗਤਾਂ ਦੀ ਬਾਣੀ ਇਕੱਠੀ ਕੀਤੀ ਸੀ, ਆਪਣੀ ਬਾਣੀ ਉਚਾਰੀ ਸੀ, ਉਹ ਬਾਣੀ ਸਾਰੀ ਹੁਣ ਕਿਹਦੇ ਕੋਲ ਚਲੀ ਗਈ ਹੈ? ਗੁਰੂ ਅੰਗਦ ਸਾਹਿਬ ਮਹਾਰਾਜ ਦੇ ਕੋਲ। ਚਲੋ ਇੱਕ ਹਵਾਲਾ ਅਸੀਂ ਲੈ ਲਈਏ ਵੀ ਸਾਨੂੰ ਕਿੱਦਾਂ ਪਤਾ ਲੱਗੇ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਬਾਣੀ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਕੋਲ ਸੀ। ਇਹ ਫਿਰ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚੋਂ ਵੇਖਦੇ ਪਏ ਹਾਂ। ਬਹੁਤ ਵਾਰ ਮੈਂ ਪਹਿਲਾਂ ਵੀ ਗੱਲ ਵੈਸੇ ਸਾਂਝੀ ਕੀਤੀ ਹੈ, ਪਰ ਇਹ ਸਾਡੇ ਲਈ ਸਮਝਣਾ ਜ਼ਰੂਰੀ ਹੈ। ਜਪਜੀ ਸਾਹਿਬ ਦੇ ਅੰਦਰ ਅਸੀਂ ਰੋਜ਼ ਇੱਕ ਸ਼ਲੋਕ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸਾਨੂੰ ਯਾਦ ਹੋਵੇਗਾ ਸਾਰਿਆਂ ਨੂੰ। ਇਹੋ ਹੀ ਸ਼ਲੋਕ ਮਾਝ ਕੀ ਵਾਰ ਦੇ ਵਿੱਚ ਜਦੋਂ ਆਉਂਦਾ ਹੈ ਤੇ ਇਹ ਜਿਹੜਾ ਸ਼ਲੋਕ ਹੈ ਨਾ, ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਨ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ। ਇਹਦੇ ਵਿੱਚ ਕੁਝ ਫਰਕ ਆ ਜਾਂਦੇ ਨੇ। ਪਹਿਲਾ ਸ਼ਲੋਕ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ, ਦੂਜਾ ਸ਼ਲੋਕ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ। ਅਰਥ ਦੋਵਾਂ ਦੇ ਸੇਮ ਨੇ, ਲਿਖਤ ਦੇ ਵਿੱਚ ਦੋਵਾਂ ਦਾ ਫਰਕ ਹੈ। ਉੱਥੇ ਕੁਝ ਹੋਰ ਲਿਖਿਆ ਹੈ, ਪਵਨ ਨੂੰ ਪੌਣ ਲਿਖਿਆ ਪਿਆ ਹੈ। ਇਸ ਕਰਕੇ ਇਹ ਜਿਹੜਾ ਹੈ ਵੀ ਜੇ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਕੋਲ ਗੁਰੂ ਨਾਨਕ ਸਾਹਿਬ ਦੀ ਬਾਣੀ ਨਾ ਹੁੰਦੀ ਤੇ ਹੂ ਬਹੂ ਉਦਾਂ ਦਾ ਸ਼ਲੋਕ ਮਹਾਰਾਜ ਨੇ ਨਹੀਂ ਸੀ ਲਿਖਣਾ।
ਇਸ ਕਰਕੇ ਜਦੋਂ ਅਸੀਂ ਅੱਗੇ ਗੱਲ ਪੜ੍ਹਦੇ ਹਾਂ, ਆਸਾ ਦੀ ਵਾਰ ਵੇਖਦੇ ਹਾਂ, ਪੱਟੀ ਬਾਣੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਚਾਰੀ ਤੇ ਪੱਟੀ ਬਾਣੀ ਹੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਨੇ ਉਚਾਰੀ ਹੈ। ਇਹਦਾ ਮਤਲਬ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਪੱਟੀ ਬਾਣੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਦੇ ਸਾਹਮਣੇ ਹੈ। ਸ੍ਰੀ ਰਾਗ ਦੇ ਵਿੱਚ ਅਸੀਂ ਪਹਿਰੇ ਪੜ੍ਹਦੇ ਹਾਂ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਪਹਿਰੇ ਉਚਾਰੇ ਨੇ, ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪਹਿਰੇ ਉਚਾਰੇ ਨੇ। ਇਹਦਾ ਮਤਲਬ ਹੈ ਵੀ ਉਸੇ ਹੀ ਰਾਗ ਦੇ ਵਿੱਚ ਉਸੇ ਹੀ ਹੈਡਿੰਗ ਦੇ ਹੇਠ ਜਿਹੜੀ ਬਾਣੀ ਹੈ, ਜਿਹੜੀ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਬਾਣੀ ਹੈ, ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਕੋਲ ਵੀ ਉਹ ਬਾਣੀ ਹੈ। ਫਿਰ ਅੱਗੇ ਜਦੋਂ ਸਮਾਂ ਆ ਜਾਂਦਾ ਹੈ ਸਤਿਗੁਰੂ ਗੁਰੂ ਅੰਗਦ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਇਹਦਾ ਮਤਲਬ ਹੈ ਵੀ ਪਹਿਲੇ ਗੁਰੂ ਸਾਹਿਬਾਨ ਤੋਂ ਬਾਣੀ ਅੱਗੇ ਜਾਂਦੀ ਜਾਂਦੀ ਗੁਰੂ ਅਰਜਨ ਸਾਹਿਬ ਤੱਕ ਪਹੁੰਚ ਗਈ ਹੈ। ਜਿਹੜੇ ਤੀਹ ਰਾਗ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ ਵਰਤੇ ਨੇ, ਉਹੀ ਤੀਹ ਰਾਗ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਵਰਤੇ ਨੇ। ਸਭ ਤੋਂ ਜ਼ਿਆਦਾ ਰਾਗ ਗੁਰੂ ਰਾਮਦਾਸ ਸਾਹਿਬ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਵਰਤੇ ਨੇ। ਇੱਦਾਂ ਜਿਹੜਾ ਹੈ ਇਹ ਇੱਕ ਆਕਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਿਹੜਾ ਹੈ ਉਹ ਪੋਥੀਆਂ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਆ ਜਾਂਦਾ ਹੈ। ਹੁਣ ਦੂਜਾ ਪਾਸਾ ਜਿਹੜਾ ਹਵਾਲਾ ਬਾਬਾ ਮੋਹਨ ਜੀ ਦੀਆਂ ਪੋਥੀਆਂ ਦਾ ਵੀ ਆਉਂਦਾ ਹੈ, ਕਿਉਂਕਿ ਬਾਣੀ ਲਿਖੀ ਜਾਂਦੀ ਰਹੀ ਸੀ ਪਹਿਲਾਂ ਵੀ, ਇਹਦੇ ਬਾਰੇ ਇੱਕ ਵੱਖਰਾ ਵਿਸ਼ਾ ਹੈ। ਪੋਥੀਆਂ ਲਿਖੀਆਂ ਜਾਂਦੀਆਂ ਰਹੀਆਂ, ਸਿੱਖ ਗੁਟਕਾ ਸਾਹਿਬ ਵੀ ਲਿਖ ਲੈਂਦੇ ਹੁੰਦੇ ਸੀ ਵੀ ਗੁਰੂ ਸਾਹਿਬ ਤੇ ਅੱਗੇ ਚਲੇ ਜਾਂਦੇ ਸੀ, ਸੰਗਤਾਂ ਨੇ ਪਿੱਛੇ ਬਾਣੀ ਪੜ੍ਹਨੀ ਹੈ, ਇਸ ਕਰਕੇ ਉਦੋਂ ਲਿਖ ਲੈਣੀ ਕਿਉਂਕਿ ਲਿਖੇ ਹੀ ਜਾਂਦੇ ਹੁੰਦੇ ਸੀ। ਉਹ ਜਦੋਂ ਹੌਲੀ ਹੌਲੀ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਸਮਾਂ ਆਉਂਦਾ ਤੇ ਮਹਾਰਾਜ ਜੀ ਫਿਰ ਭਾਈ ਗੁਰਦਾਸ ਸਾਹਿਬ ਨੂੰ ਨਾਲ ਲੈ ਕੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਲਿਖਦੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਲਿਖਣ ਕਲਾ, ਲਿਖਣ ਸ਼ੈਲੀ ਇਹ ਆਪਣੇ ਤਰੀਕੇ ਦੀ ਹੈ। ਮਹਾਰਾਜ ਜੀ ਨੇ ਵਿਆਕਰਨਕ ਪਾਸੇ ਤੋਂ ਗ੍ਰਾਮੈਟਿਕਲੀ ਇਸ ਨੂੰ ਲਿਖਿਆ ਹੈ। ਮੈਂ ਅਕਸਰ ਬੇਨਤੀ ਕਰਾਂਗਾ ਜਾਂ ਕਰਦਾ ਹੁੰਦਾ ਹਾਂ ਕਿ ਵੇਖੋ, ਜਪਜੀ ਸਾਹਿਬ ਸਾਨੂੰ ਸਾਰਿਆਂ ਨੂੰ ਯਾਦ ਹੋਵੇਗਾ, ਪਰ ਜੇ ਕਿਤੇ ਲਿਖਣਾ ਪੈ ਜਾਵੇ ਤੇ ਸਾਡੇ ਵਿੱਚੋਂ ਬਹੁਤੇ ਨਹੀਂ ਲਿਖ ਸਕਦੇ। ਬਹੁਤੇ ਕੀ, ਲਗਭਗ ਨੜਿਨਵੇਂ ਪਰਸੈਂਟ ਬੰਦੇ ਨਹੀਂ ਲਿਖ ਸਕਦੇ। ਕਾਰਨ ਕੀ ਹੈ? ਕਿਉਂਕਿ ਲਿਖਤ ਹੈ ਗੁਰਬਾਣੀ ਦੀ, ਵੱਖਰੇ ਤਰੀਕੇ ਦੀ ਹੈ। ਪੜ੍ਹ ਅਸੀਂ ਸਾਰੇ ਲਵਾਂਗੇ, ਲਿਖਿਆ ਨਹੀਂ ਜਾਵੇਗਾ ਸਾਰਿਆਂ ਦੇ ਕੋਲੋਂ। ਉਹਨੂੰ ਕਿੰਨੇ ਧਿਆਨ ਦੇ ਨਾਲ ਲਿਖਣਾ ਹੁੰਦਾ ਹੈ ਵੀ ਕਿਹੜੀ ਮਾਤਰਾ ਕਿੱਥੇ ਲਿਖਣੀ ਹੈ, ਕਿਹੜੀ ਸਿਹਾਰੀ ਕਿੱਥੇ ਲਗਾਉਣੀ ਹੈ, ਗਲਤ ਲੱਗ ਗਈ ਤੇ ਅਰਥ ਗਲਤ ਹੋ ਜਾਣਗੇ। ਗਿਣਤੀ ਕਿੱਥੇ ਪਾਉਣੀ ਹੈ, ਇੱਕ ਅੱਖਰ ਗਲਤ ਅੱਗੇ ਪਿੱਛੇ ਪੈ ਗਿਆ ਗਿਣਤੀ ਵਾਲਾ ਤੇ ਸਾਰੇ ਸ਼ਬਦਾਂ ਦੀ ਗਿਣਤੀ ਵਿਗੜ ਜਾਵੇਗੀ। ਉਹਨੂੰ ਇੰਨੇ ਧਿਆਨ ਦੇ ਨਾਲ ਲਿਖਣਾ ਹੁੰਦਾ ਹੈ, ਇਸ ਕਰਕੇ ਬੜੇ ਧਿਆਨ ਦੇ ਨਾਲ ਲਿਖਿਆ ਗਿਆ। ਜਦੋਂ ਸਰੂਪ ਇਹ ਤਿਆਰ ਹੋ ਜਾਂਦਾ ਹੈ, ਬਾਅਦ ਦੇ ਵਿੱਚ ਇੰਡੈਕਸ ਤਿਆਰ ਹੁੰਦਾ ਹੈ। ਸੰਖੇਪ ਬੇਨਤੀ ਕਰਾਂ, ਇੰਡੈਕਸ ਤਿਆਰ ਕਿਉਂਕਿ ਲਿਖਤ ਹੈ, ਲਿਖਤ ਤੋਂ ਬਾਅਦ 'ਚ ਇੰਡੈਕਸ ਤਿਆਰ ਹੁੰਦਾ ਹੈ। ਇੰਡੈਕਸ ਤਿਆਰ ਹੋਣ ਤੋਂ ਬਾਅਦ ਇਹਦੀ ਜਿਲਦ ਬੰਨ੍ਹੀ ਜਾਂਦੀ ਹੈ। ਜਦੋਂ ਜਿਲਦ ਬੰਨ੍ਹ ਕੇ ਇੱਕ ਥਾਂ ਦੇ ਉੱਤੇ ਇਕੱਠਾ ਹੁੰਦਾ ਹੈ, ਫਿਰ ਬਾਬਾ ਬੁੱਢਾ ਸਾਹਿਬ ਦੀ ਸੇਵਾ ਲਾਉਂਦੇ ਨੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ। ਬਾਬਾ ਬੁੱਢਾ ਸਾਹਿਬ ਰਾਮਸਰ ਸਰੋਵਰ ਦੇ ਕੰਢੇ ਦੇ ਉੱਤੋਂ ਜਦੋਂ ਅਸੀਂ ਗੱਲ ਪੜ੍ਹਦੇ ਹਾਂ ਵੀ ਜਿੱਥੇ ਬੈਠ ਕੇ ਮਹਾਰਾਜ ਨੇ ਇਹ ਸਰੂਪ ਲਿਖਵਾਇਆ ਹੈ ਤੇ ਭਾਈ ਗੁਰਦਾਸ ਸਾਹਿਬ ਨੇ ਲਿਖਿਆ ਹੈ, ਬਾਬਾ ਬੁੱਢਾ ਸਾਹਿਬ ਉਸ ਸਰੂਪ ਨੂੰ ਸਿਰ ਦੇ ਉੱਪਰ ਲੈ ਕੇ ਤੇ ਇਸ ਨੂੰ ਫਿਰ ਦਰਬਾਰ ਸਾਹਿਬ ਦੇ ਅੰਦਰ ਜਦੋਂ ਪ੍ਰਕਾਸ਼ਿਤ ਕੀਤਾ ਜਾਂਦਾ ਹੈ, ਉਹਦੇ ਬਾਰੇ ਇਹ ਹਵਾਲਾ ਹੈ: ਹਰਮੰਦਰ ਮੈਂ ਆਏ ਪਹੁੰਚੇ, ਰਾਗੀ ਰਾਗ ਕਰਤ ਸੁਰ ਉੱਚੇ।
ਮੰਜੀ ਸਹਿਤ ਗ੍ਰੰਥ ਤਹਿ ਥਾਪ, ਬੈਠੇ ਨਿਕਟ ਗੁਰੂ ਤਹਿ ਆਪ। ਭੋਗ ਵਾਰ ਕੋ ਸੁਨ ਮਨ ਲਾਈ, ਗੁਰੂ ਅਰਜਨ ਤਬ ਗਿਰਾ ਅਲਾਈ। ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹ ਆਵਾਜ਼ ਸੁਨੈ ਸਭ ਪੰਥ। ਅਦਬ ਸਹਿਤ ਗ੍ਰੰਥ ਜੋ ਖੋਲਾ, ਲੇਹ ਆਵਾਜ਼ ਬੁੱਢਾ ਮੁਖ ਬੋਲਾ। ਸੂਹੀ ਮਹੱਲਾ ਪੰਜਵਾਂ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਆਸਾ ਦੀ ਵਾਰ ਦਾ ਕੀਰਤਨ ਸੁਣਿਆ। ਆਸਾ ਦੀ ਵਾਰ ਦਾ ਕੀਰਤਨ ਸੁਣਨ ਤੋਂ ਉਪਰੰਤ ਜਦੋਂ ਹੁਕਮ ਹੋਇਆ ਹੈ ਕਿ ਹੁਕਮ ਭਾਈ ਗੁਰਦਾਸ ਬਾਬਾ ਬੁੱਢਾ ਸਾਹਿਬ ਜੀ ਨੂੰ ਇਹ ਕਿਹਾ ਵੀ ਭਾਈ ਸਾਹਿਬ ਤੁਸੀਂ ਆਵਾਜ਼ ਲਵੋ, ਹੁਕਮ ਲਵੋ। ਆਵਾਜ਼ ਲੈਣਾ ਤੇ ਹੁਕਮ ਲੈਣਾ ਇੱਕੋ ਹੀ ਗੱਲ ਹੈ। ਬਾਬਾ ਬੁੱਢਾ ਸਾਹਿਬ ਜਦੋਂ ਹੁਕਮ ਲੈਂਦੇ ਨੇ ਤੇ ਇਹ ਹੁਕਮ ਜਿਹੜਾ ਹੈ ਉਹ ਸਾਡੇ ਸਾਹਮਣੇ ਉਸ ਵੇਲੇ ਪਹਿਲਾਂ ਆਉਂਦਾ ਹੈ ਜਿਹਨੂੰ ਸਤਿਗੁਰੂ ਦੇ ਬਚਨਾਂ ਦੇ ਵਿੱਚ ਅਸੀਂ ਪੜ੍ਹਦੇ ਹਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਇੱਦਾਂ ਪ੍ਰਕਾਸ਼ ਹੋ ਜਾਂਦਾ ਹੈ। ਫਿਰ ਰਾਤ ਦਾ ਵੇਲਾ ਆਉਂਦਾ ਹੈ ਤੇ ਸੁੱਖ ਆਸਣ ਅਸਥਾਨ ਦੇ ਬਾਰੇ ਜਦੋਂ ਗੱਲ ਚੱਲਦੀ ਹੈ ਤੇ ਮਹਾਰਾਜ ਜੀ ਨੂੰ ਪੁੱਛਿਆ ਜਾਂਦਾ ਵੀ ਸਤਿਗੁਰੂ ਸੁੱਖ ਆਸਣ ਕਿਵੇਂ ਕਰਨਾ ਹੈ, ਤੇ ਹਜ਼ੂਰ ਕਹਿੰਦੇ ਨੇ ਵੀ ਜਿਸ ਅਸਥਾਨ ਦੇ ਉੱਤੇ ਅਸੀਂ ਬਿਰਾਜਦੇ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਉੱਥੇ ਬਿਰਾਜਮਾਨ ਕੀਤਾ ਜਾਵੇਗਾ। ਅਸੀਂ ਆਮ ਸੰਗਤ ਦੇ ਨਾਲ ਬੈਠਾਂਗੇ, ਅਸੀਂ ਸੰਗਤ ਦੇ ਨਾਲ ਵਿਸ਼ਰਾਮ ਕਰਾਂਗੇ। ਇਹਦਾ ਮਤਲਬ ਕੀ ਹੈ ਵੀ ਭਾਵੇਂ ਕਿ ਗੁਰੂ ਸਾਹਿਬਾਨ ਨੇ ਬਾਣੀ ਉਚਾਰੀ ਹੈ, ਪਰ ਇਸ ਬਾਣੀ ਦਾ ਗੁਰੂ ਸਾਹਿਬ ਨੇ ਵੀ ਬਹੁਤ ਸਤਿਕਾਰ ਕੀਤਾ ਹੈ। ਤੇ ਜੇ ਅਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਿਨ ਮਨਾਉਂਦੇ ਹਾਂ, ਜਾਂ ਸਾਡਾ ਤੇ ਕੋਈ ਵੀ ਸਮਾਗਮ ਹੋਵੇ, ਸਿੱਖ ਦਾ ਤੇ ਦਿਨ ਹੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਨਹੀਂ ਸ਼ੁਰੂ ਹੁੰਦਾ। ਉਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਅਸੀਂ ਕਿਵੇਂ ਕਰਦੇ ਹਾਂ? ਬਾਹਰ ਦਾ ਸਤਿਕਾਰ ਉਹ ਵੀ ਜ਼ਰੂਰੀ ਹੈ, ਅੰਦਰ ਦਾ ਸਤਿਕਾਰ, ਬਾਣੀ ਪੜ੍ਹਨੀ, ਇਹ ਵੀ ਸਾਰਾ ਕੁਝ ਜ਼ਰੂਰੀ ਹੈ। ਪਰ ਇਹ ਸਾਰਾ ਕੁਝ ਇੱਦਾਂ ਹੈ, ਅਸੀਂ ਇਹਦੇ ਵੱਖਰੇ ਵੱਖਰੇ ਸਬਜੈਕਟ ਬਣਾ ਕੇ ਤੇ ਸ਼ਾਮ ਦੇ ਸਮੇਂ ਦੇ ਵਿੱਚ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਹੁਣ ਦਾ ਸਾਡਾ ਸਮਾਂ ਇੱਥੇ ਸਮਾਪਤ ਹੈ। ਆਪ ਸਾਰਿਆਂ ਨੂੰ ਇਸ ਦਿਹਾੜੇ ਦੀ ਬੇਅੰਤ ਵਧਾਈ ਹੋਵੇ।